ਲਾਈਵ ਬਾਕੀਆਂ ਦਾ। ਚਲੋ, ਮੈਂ ਬਰੀਫ ਔਰ ਬਾਈਟ ਇੱਕ ਹੀ ਕਰ ਲਿਓ ਜਿਹਨਾਂ ਲਾਈਵ ਚੱਲ ਰਿਹਾ ਹੈਗਾ। ਮੈਂ ਸ਼ਾਰਟ ਚ ਕਰਦਾ ਯਾਰ ਨਾ, ਫਿਰ ਉਹ ਫਿਰ ਉਧਰ ਪ੍ਰੋਗਰਾਮ। ਹਾਂ, ਸ਼ਾਰਟ ਚ ਕਰਦਾ। ਹਾਂਜੀ।
ਜੀ ਸਰ।
ਜੀ।
ਜੀ ਸਰ, ਸਰ, ਕੀ ਅਪਡੇਟ ਹੈਗੀ ਅੱਜ ਦੀ?
ਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪਿਛਲੀ 4 ਤਾਰੀਖ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਪਰਿਆ ਸੀਗਾ, ਜਿਹਦੇ ਵਿੱਚ ਮਿਸਟਰ ਸੰਦੀਪ ਕੁਮਾਰ ਚੀਨਾ ਜਿਹੜੇ sarpanch ਸੀਗੇ, ਉਹਨਾਂ ਦਾ ਕਤਲ ਕਰਤਾ ਸੀਗਾ ਗੋਲੀਆਂ ਮਾਰ ਕੇ। ਤੇ ਉਸ ਤੋਂ ਬਾਅਦ ਇਮੀਡੀਏਟਲੀ ਜਿਹੜਾ ਹੈਗਾ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਇਸ ਕੇਸ ਨੂੰ ਫੋਲੋ ਅਪ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਇੱਕ 302 ਤੇ ਆਰਮਸ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਨੀਸ਼ੀਅਲੀ ਜਿਹੜੇ ਹੈਗੇ ਉਹ ਇੱਕ ਅਕਿਊਜ਼ਡ ਅਨੂਪ ਕੁਮਾਰ ਇਲੀਅਸ ਵਿੱਕੀ ਜਿਹੜਾ ਹੈਗਾ ਉਹ ਬਾਈ ਨੇਮ ਆਇਡੈਂਟੀਫਾਈਡ ਸੀਗਾ। ਉਸ ਤੋਂ ਇਲਾਵਾ ਬਾਕੀ ਅਕਿਊਜ਼ਡ ਆਇਡੈਂਟੀਫਾਈਡ ਨਹੀਂ ਸੀਗੇ। ਇੱਕ ਮੋਟਰਸਾਈਕਲ ਤੇ ਆ ਕੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਇਸ ਕਤਲ ਨੂੰ ਅੰਜਾਮ ਦਿੱਤਾ ਸੀਗਾ, ਜਿਹੜਾ ਸੀਸੀਟੀਵੀ ਫੁਟੇਜ ਤੋਂ ਵੀ ਜਿੰਨਾ ਸਾਨੂੰ ਕਲੀਅਰ ਹੋਇਆ। ਤੇ ਉਹ ਸਾਡੀ ਟੀਮ ਨੇ ਆਗੇ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਇਨੀਸ਼ੀਅਲੀ ਜਿਹੜੇ ਤਿੰਨ ਮੇਨ ਅਕਿਊਜ਼ਡ ਜਿਹੜੇ ਬਾਈਕ ਤੇ ਆਏ ਸੀਗੇ, ਉਹਨਾਂ ਦੀ ਪਛਾਣ ਅਨੂਪ ਕੁਮਾਰ ਇਲੀਅਸ ਵਿੱਕੀ, ਮਨਪ੍ਰੀਤ ਐਲੀਅਸ ਮਨੀਸ਼ ਤੇ ਰੋਹਿਤ ਐਲੀਅਸ ਸੂਰਜ ਦੇ ਨਾਮ ਤੋਂ ਕੀਤੀ। ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮ ਨੇ ਵਿਦਇਨ I think 24 hour ਜਿਹੜਾ ਹੈਗਾ ਉਹ ਅਸੀਂ ਇੱਕ ਅਕਿਊਜ਼ਡ ਸੂਰਜ ਕੁਮਾਰ ਨੂੰ ਅਸੀਂ ਅਰੈਸਟ ਕੀਤਾ। ਉਸ ਤੋਂ ਫਰਦਰ ਜਿਹੜਾ ਹੈਗਾ ਉਹ ਤਫਤੀਸ਼ ਕਰਦੇ ਹੋਏ, ਕਿਉਂਕਿ ਜਿਹੜਾ ਵਿੱਕੀ ਹੈਗਾ ਉਹਦਾ ਬ੍ਰਦਰ ਵੀ ਇੱਕ ਕੇਸ 'ਚ ਪਹਿਲਾਂ ਤੋਂ ਨੋਮੀਨੇਟਡ ਹੈਗਾ ਤੇ ਵਿੱਕੀ ਵੀ ਇੱਕ 307, ਦੋਨੋਂ ਹੀ ਸੇਮ ਕੇਸ 'ਚ ਹੈਗੇ ਤੇ ਥੋੜਾ ਜਿਹਾ ਕ੍ਰਿਮੀਨਲ ਟਾਈਪ ਦੀ ਇਹਨਾਂ ਦੀ ਮੈਂਟੈਲਿਟੀ ਹੈਗੀ ਆ। ਇਨਵੈਸਟੀਗੇਸ਼ਨ ਦੇ ਸਿਸਟਮ ਨਾਲ ਤੇ ਮੋਬਾਈਲ ਫੋਨਸ ਦੇ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਹੁੰਦੀ ਹੈਗੀ, ਉਹਦੇ ਨਾਲ ਵੈਲ ਇਨਫੋਰਮਡ ਹੈਗੇ ਤੇ ਇਹਨਾਂ ਨੇ ਆਪਣੇ ਮੋਬਾਈਲ ਫੋਨਸ ਵਗੈਰਾ ਬੰਦ ਕਰਕੇ ਜਿਹੜੇ ਟੈਕਨੀਕਲ ਸਪੋਰਟ ਹੁੰਦਾ ਉਹਨੂੰ ਸਾਰੇ ਨੂੰ ਇਹਨਾਂ ਨੇ ਹੈਂਪਰ ਕੀਤਾ। ਤੇ ਫਿਰ ਅਸੀਂ ਜਿਹੜੀ ਹੈਗੀ ਸਾਡੀ ਟੀਮਸ ਨੇ ਐਸਪੀ ਡੀ ਦੀ ਅਗਵਾਈ ਹੇਠ, ਡੀਐਸਪੀ ਡੀ ਦੀ ਅਗਵਾਈ ਹੇਠ, ਇੰਚਾਰਜ ਸੀਆਈਏ, ਐਸਐਚਓ ਹਰਿਆਣਾ, ਐਸਐਚਓ ਦਸੂਆ, ਐਸਐਚਓ ਮੇਟਿਆਣਾ, ਐਸਐਚਓ ਹਾਜੀਪੁਰ, ਅਸੀਂ ਕੁਝ ਬਾਹਰਲੇ ਜ਼ਿਲ੍ਹਿਆਂ ਦੀ ਵੀ ਮਦਦ ਲਿੱਤੀ, ਜਿਹਦੇ ਵਿੱਚ ਐਸਐਸਪੀ ਆਪਣੇ ਕਪੂਰਥਲਾ ਦੀ ਹੈਲਪ, ਐਸਐਸਪੀ ਜਲੰਧਰ ਰੂਰਲ ਦੀ ਹੈਲਪ, ਸੀਪੀ ਸਾਹਿਬ ਜਲੰਧਰ ਦੀ ਹੈਲਪ ਜਿਹੜੀ ਹੈਗੀ ਵੱਖ ਵੱਖ ਟਾਈਮ ਤੇ ਅਸੀਂ ਲੈਂਦੇ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਡੀਆਈਜੀ ਸਾਹਿਬ ਸਾਨੂੰ ਗਾਈਡ ਕਰਦੇ ਰਹੇ ਤੇ ਹਿਊਮਨ ਇੰਟ ਦੇ ਰਾਹੀਂ ਅਸੀਂ ਫੋਲੋ ਅਪ ਕਰਦੇ ਹੋਏ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਇਨੀਸ਼ੀਅਲੀ ਭੱਜਣ 'ਚ ਮਦਦ ਕੀਤੀ, ਉਹ ਇੱਕ ਸਨਮੀਤ ਕੁਮਾਰ ਨੂੰ ਅਸੀਂ ਆਇਡੈਂਟੀਫਾਈਡ ਕੀਤਾ, ਜਿਹਨੇ ਆਪਣੀ ਸਵਿਫਟ ਕਾਰ 'ਚ ਇਹਨਾਂ ਨੂੰ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ, ਉਦੋਂ ਆਪਣੀ ਸਵਿਫਟ ਕਾਰ 'ਚ ਬਿਠਾ ਕੇ ਅੱਗੇ ਛੱਡ ਕੇ ਆਇਆ, ਜਦੋਂ ਇਹਨਾਂ ਦੀ ਬਾਈਕ ਦਾ ਪੈਟਰੋਲ ਖਤਮ ਹੋ ਗਿਆ ਸੀਗਾ। ਉਸ ਤੋਂ ਬਾਅਦ ਉਸ ਦੇ ਬਾਅਦ ਅਸੀਂ ਇੱਕ ਗੋਪੀ ਤੇ ਇੱਕ ਮਨਦੀਪ ਦੀ ਪਛਾਣ ਕੀਤੀ, ਜਿਨ੍ਹਾਂ ਨੇ ਆਗੇ ਦੀ ਬਾਈਕ ਨੂੰ ਪੈਟਰੋਲ ਪਵਾਇਆ ਤੇ ਇਹਨੂੰ ਭੱਜਣ 'ਚ ਹੈਲਪ ਕੀਤੀ। ਮਨਦੀਪ ਕੁਮਾਰ ਤੇ ਗੋਪੀ ਨੂੰ ਅਸੀਂ ਰੀਸੈਂਟਲੀ ਅਰੈਸਟ ਕੀਤਾ ਤੇ ਉਹਨਾਂ ਦੀ ਪੁੱਛਤਾਛ ਤੋਂ ਤੇ ਔਰ ਬਾਕੀ ਹਿਊਮਨ ਇਨਪੁਟ ਤੋਂ ਸਾਨੂੰ ਕਲੂ ਮਿਲੇ, ਕੁਝ ਵਾਈਟਲ ਕਲੂ ਜਿਹੜੇ ਮਿਲੇ ਤੇ ਐਟ the same time ਕੁਝ ਟੈਕਨੀਕਲ ਵੀ ਅਸੀਂ ਇਨਵੈਸਟੀਗੇਟ ਕੀਤਾ। ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਕੱਲ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਕਾਫੀ ਟਾਈਮ ਤੋਂ ਸਾਡੀ ਟੀਮ ਵੱਖਰੇ ਵੱਖਰੇ ਥਾਵਾਂ ਤੇ ਮੂਵ ਕਰ ਰਹੀ ਸੀਗੀ, ਬਟ ਕੱਲ ਸਪੈਸੀਫਿਕ ਇਨਫੋਰਮੇਸ਼ਨ, ਪਹਿਲਾਂ ਜਿਹੜਾ ਹੈਗਾ ਦੋਸ਼ੀ ਹੁਸ਼ਿਆਰਪੁਰ ਸ਼ਹਿਰ 'ਚ ਮੂਵ ਕਰਦਾ ਹੋਇਆ ਰਿਪੋਰਟ ਕੀਤਾ ਗਿਆ, ਜਿਹਦੇ ਵਿੱਚ ਆ ਬਜਵਾੜਾ ਫੋਰਟ ਵਾਲੇ ਪਾਸੇ ਤੇ ਇੱਧਰ ਦਿਖਿਆ ਤੇ ਉੱਥੇ ਸਾਡੀ ਟੀਮਸ ਨੇ ਸੀਸੀਟੀਵੀ ਫੁਟੇਜ ਤੇ ਹੋਰ ਸਾਰੀ ਚੀਜ਼ਾਂ ਚੈੱਕ ਕੀਤੀ। ਉਸ ਤੋਂ ਬਾਅਦ ਹਿਊਮਨ ਇਨਪੁਟ ਸਾਡੇ ਕੋਲ ਜਿਹੜੀ ਆਈ ਤੇ ਬਾਕੀ ਸਾਡੇ ਉਹਦੇ ਰਾਹੀਂ ਜਿਹੜਾ ਹੈਗਾ ਪਤਾ ਲੱਗਿਆ ਕਿ ਦਸੂਹਾ ਵਾਲੇ ਪਾਸੇ ਮੂਵ ਕਰ ਰਿਹਾ ਹੈਗਾ ਤੇ ਦੋ ਲੋਕ ਹੈਗੇ, ਤੇ ਦੋ ਲੋਕ ਜਿਹੜੇ ਦੋਨੋਂ ਹੀ ਦੋਸ਼ੀ ਮਨੀਸ਼ ਕੁਮਾਰ ਅਤੇ ਅਨੂਪ ਕੁਮਾਰ ਜਿਹੜੇ ਹੈਗੇ, ਉਹ ਦੋਨੋਂ ਮੂਵ ਕਰ ਰਹੇ ਸੀਗੇ। ਵੱਖ-ਵੱਖ ਟੀਮਾਂ ਸਾਡੀ ਇਸ ਚੀਜ਼ 'ਚ ਇਹਨਾਂ ਨੂੰ ਫੜਨ ਵਾਸਤੇ ਡਿਪਿਊਟ ਕੀਤੀਆਂ ਗਈਆਂ, ਜਿਹਦੇ ਵਿੱਚ ਐਸਐਚਓ ਦਸੂਹਾ ਕੀ ਟੀਮ ਉਧਰ ਵਾਲੇ ਪਾਸੇ, ਦੂਜਾ ਐਸਐਚਓ ਹਰਿਆਣਾ ਦੀ ਟੀਮ, ਇੰਚਾਰਜ ਸੀਆਈਏ ਦੀ ਟੀਮ, ਡੀਐਸਪੀ ਡੀ ਤੇ ਹੋਰ ਬਾਕੀ ਐਸਐਚਓ ਦੀ ਟੀਮਾਂ ਵੱਖਰੀ ਵੱਖਰੀ ਸਿਵਲ 'ਚ ਤੇ ਯੂਨੀਫਾਰਮ 'ਚ ਤੇ ਸਾਰੀ ਇਹਨਾਂ ਨੇ। ਤੇ ਜਦੋਂ ਕਾਫੀ ਰਾਤ ਨੂੰ ਜਦੋਂ ਲਗਭਗ 10, 10:30 ਵਜੇ ਦੇ ਆਸ-ਪਾਸ ਜਦੋਂ ਇਹਨਾਂ ਨੂੰ ਚੇਸ ਕਰ ਰਹੇ ਸੀਗੇ, ਉਸ ਟਾਈਮ ਜਿਹੜਾ ਹੈਗਾ ਇੱਕ ਬਰੀਫ ਐਕਸਚੇਂਜ ਆਫ ਫਾਇਰ ਇਹਨਾਂ ਨੇ ਕੀਤਾ, ਕਿਉਂਕਿ ਆ ਬੜੇ ਹੈਬਿਚੁਅਲ ਜਿਹੜੇ ਹੈਗੇ ਤੇ ਇਹਨਾਂ ਕੋਲੇ ਵੈਪਨ ਸੀਗਾ ਬੰਦੇ ਕੋਲੇ, ਅਨੂਪ ਕੁਮਾਰ ਕੋਲੇ। ਤੇ ਜਦੋਂ ਫੜਨ ਲੱਗੇ ਤੇ ਇਹਨਾਂ ਨੇ ਫਾਇਰ ਕੀਤਾ ਤੇ ਐਕਸਚੇਂਜ ਆਫ ਫਾਇਰ 'ਚ ਆ ਅਨੂਪ ਕੁਮਾਰ ਐਲੀਅਸ ਜਿਹੜਾ ਵਿੱਕੀ, ਮੇਨ ਜਿਹੜਾ ਅਕਿਊਜ਼ਡ ਹੈਗਾ, ਜਿਹੜਾ ਸ਼ੂਟਰ ਸੀਗਾ, ਜਿਹਨੇ ਕਤਲ ਕੀਤਾ ਗੋਲੀ ਚਲਾ ਕੇ, ਉਹਦੇ ਲੱਤ ਤੇ ਜਿਹੜੀ ਹੈਗੀ ਦੋ ਗੋਲੀਆਂ ਲੱਗੀ ਤੇ ਉਸ ਤੋਂ ਬਾਅਦ ਅਸੀਂ ਫੜਿਆ ਹੈਗਾ ਉਹਨੂੰ। ਤੇ ਉਸ ਤੋਂ ਉਹਦੀ ਜਿਹੜੀ ਇਨਫੋਰਮੇਸ਼ਨ ਸੀ, ਉਹਦੇ ਆਧਾਰ ਤੇ ਹੀ ਫਰਦਰ ਜਿਹੜਾ ਉਹਦਾ ਸਾਥੀ ਸੀਗਾ ਇੱਕ ਮਨੀਸ਼ ਕੁਮਾਰ, ਉਹਨੂੰ ਤੇ ਉਹਦੇ ਇੱਕ ਬ੍ਰਦਰ ਨੂੰ, ਜਿਹੜਾ ਕਿ ਇਹਨਾਂ ਨੂੰ ਭੱਜਣ 'ਚ ਕਾਫੀ ਮਦਦ ਕਰ ਰਿਹਾ ਸੀਗਾ, ਕਰਨ, ਉਹਨਾਂ ਨੂੰ ਸਾਡੀ ਟੀਮ ਨੇ ਅੱਜ ਅਰਲੀ ਮਾਰਨਿੰਗ ਅਰੈਸਟ ਕੀਤਾ। ਤੇ ਹੁਣ ਤੱਕ ਜਿਹੜਾ ਹੈਗਾ ਇਸ ਕੇਸ 'ਚ ਜਿਹੜੇ ਤਿੰਨ ਦੋਸ਼ੀ ਸੀਗੇ ਮੇਨ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਤਿੰਨੋਂ ਦੋਸ਼ੀ ਫੜੇ ਗਏ ਹੈਗੇ। ਤੇ ਉਸ ਤੋਂ ਇਲਾਵਾ ਚਾਰ ਲੋਕ ਉਹ ਜਿਨ੍ਹਾਂ ਨੇ ਇਹਨਾਂ ਨੂੰ ਭੱਜਣ 'ਚ ਮਦਦ ਕੀਤੀ, ਇਹਨਾਂ ਨੂੰ ਸ਼ੈਲਟਰ ਕੀਤਾ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ, ਕਿਉਂਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਫਿਰ ਪਹਿਲਾਂ ਸਿਵਲ ਹਸਪੀਟਲ ਉਹਨੂੰ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆਇਆ ਗਿਆ, ਇੱਥੋਂ ਉਹਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਹਸਪੀਟਲ 'ਚ ਤੇ ਉੱਥੇ ਉਹ ਅੰਡਰ ਟ੍ਰੀਟਮੈਂਟ ਹੈਗਾ। ਤੇ ਉਹ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਸ ਤੋਂ ਹੁਣ ਅੱਗੇ ਕਰਾਂਗੇ ਜਦੋਂ ਉਹ ਡਿਸਚਾਰਜ ਹੋ ਜਾਂਦਾ ਉਹਦਾ ਟ੍ਰੀਟਮੈਂਟ ਤੋਂ ਬਾਅਦ। ਬਟ ਇਨੀਸ਼ੀਅਲੀ ਜਿਹੜੀ ਚੀਜ਼ ਆਈ ਕਿ ਇਹਨਾਂ ਨੇ ਭੱਜਣ 'ਚ ਮਦਦ ਵੀ ਕੀਤੀ, ਇਹਨਾਂ ਨੇ ਵੈਪਨ ਵਾਸਤੇ ਵੀ ਜਿਹੜਾ ਹੈਗਾ ਇਹਨੂੰ ਹੈਲਪ ਕੀਤੀ, ਕਿੱਥੋਂ ਅਰੇਂਜ ਕਰਨਾ, ਕਿਸ ਤਰੀਕੇ ਨਾਲ ਅਰੇਂਜ ਕਰਨਾ। ਬਾਕੀ ਅਸੀਂ ਹੋਰ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਗਲੀ ਅਪਡੇਟਸ ਵੀ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ।
ਸਰ, ਕਾਰਨ ਕੀ ਰਿਹਾ, ਮੁੱਖ ਕਾਰਨ ਕੀ ਰਿਹਾ ਇਹ ਕਤਲ ਕਰਨ ਦਾ?
ਦੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਪਿਛਲੀ ਵੀਸੀ 'ਚ ਵੀ ਆਪਾਂ ਕੀਤਾ ਸੀਗਾ, ਹੁਣ ਤੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਕਿਉਂਕਿ ਕੱਲ ਜਿਹੜਾ ਹੈਗਾ ਇੱਕ ਬਰੀਫ ਐਕਸਚੇਂਜ ਆਫ ਫਾਇਰ 'ਚ ਇੰਜਰਡ ਹੋਇਆ ਹੈਗਾ ਤੇ ਉਹ ਸੀਰੀਅਸਲੀ ਇੰਜਰਡ ਹੈਗਾ। He is admitted in Amritsar hospital after referral. ਤੋ ਉਹ ਹੁਣ ਤੱਕ ਜਿਹੜਾ ਹੈਗਾ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਹੈਗੇ, ਬਟ ਜਿੰਨੀ ਕੁ ਅਸੀਂ ਗੱਲਬਾਤ ਕੀਤੀ ਹੈਗੀ, ਬਾਕੀ ਦੋਸ਼ੀਆਂ ਨਾਲ ਫੜਿਆ ਹੈਗਾ ਤੇ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਕਿ ਇੱਕ ਵਜ੍ਹਾ ਜਿਹੜੀ ਹੈਗੀ ਉਹ ਤੋਂ ਆ ਹੈਗੀ ਜਿਹੜੀ ਤੁਸੀਂ ਪਿਛਲੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੀ ਲੜਾਈ ਝਗੜਾ ਹੋਇਆ ਸੀਗਾ ਕੁਝ ਲੋਕਾਂ ਨਾਲ ਤੇ ਉਹਦੇ ਵਿੱਚ ਆ ਉਸ ਚੀਜ਼ ਨੂੰ ਜਿਹੜਾ ਦੋਸ਼ੀ ਹੈਗਾ ਉਹ sarpanch ਦੇ ਨਾਲ ਜੋੜ ਕੇ ਦੇਖ ਰਿਹਾ ਸੀਗਾ ਤੇ ਇਹਦੇ ਨਾਲ ਦੇ ਸਾਥੀਆਂ ਨੇ ਇਹਨੂੰ ਕਾਫੀ ਪ੍ਰਵੋਕ ਕੀਤਾ ਉਸ ਚੀਜ਼ ਬਾਰੇ ਜਿਹੜੀ ਇਹਦੀ ਵੀਡੀਓ ਵਾਇਰਲ ਹੋਈ ਕਿ ਤੇਰੀ ਮਤਲਬ ਕਾਫੀ ਉਹਨੂੰ ਅਬਿਊਜ਼ ਤੇ ਪ੍ਰਵੋਕ ਤੇ ਹਿਊਮਿਲੇਟ ਕੀਤਾ ਕਿ ਤੇਰੇ ਕਰਕੇ ਬਦਨਾਮੀ ਬਹੁਤ ਹੋਈ ਹੈਗੀ ਸਾਡੀ ਤੇ ਤੂੰ ਕਿਸੇ ਜੋਗਾ ਨਹੀਂ ਹੈਗਾ, ਇਸ ਟਾਈਪ 'ਚ। ਤੇ ਉਸ ਚੀਜ਼ ਨੇ ਇਹਨੂੰ ਪ੍ਰਵੋਕ ਕੀਤਾ ਇਸ ਕ੍ਰਾਈਮ ਨੂੰ ਕਮਿਟ ਕਰਨ ਵਾਸਤੇ। ਬਟ ਜਿਹੜਾ ਹੈਗਾ ਆ ਕੱਲੀ ਵਜ੍ਹਾ ਜਿਹੜੀ ਹੈਗੀ ਉਦੋਂ ਤੱਕ ਸਾਬਿਤ ਨਹੀਂ ਹੋ ਜਾਂਦੀ ਹੈ ਕਿ ਜਦੋਂ ਤੱਕ ਕਿ ਖੁਦ ਅਕਿਊਜ਼ਡ ਆ ਕੇ ਇਸ ਚੀਜ਼ ਨੂੰ ਕਲੈਰੀਫਾਈ ਨਹੀਂ ਕਰਦਾ, ਕਨਫੈਸ ਨਹੀਂ ਕਰਦਾ ਹੈਗਾ ਤੇ ਐਟ the same time ਸਾਡੀ ਇਨਵੈਸਟੀਗੇਸ਼ਨ ਚ ਆ ਕੋਰੋਬਰੇਟ ਨਹੀਂ ਹੁੰਦੀ ਹੈਗੀ।